Power Media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਪਤੰਜਲੀ ਯੋਗ ਸਮਿਤੀ ਧਾਰੀਵਾਲ ਵੱਲੋਂ ਅੱਜ ਜੜ੍ਹੀ ਬੂਟੀ ਦਿਵਸ ਮੌਕੇ ਆਰੀਆ ਸਮਾਜ ਮੰਦਿਰ ਵਿਖੇ ਹਵਨ ਯੱਗ ਕਰਵਾਉਣ ਉਪਰੰਤ ਪਰਸੂ ਰਾਮ ਮੰਦਿਰ ਅਤੇ ਨਹਿਰ ਕਿਨਾਰੇ ਆਯੁਰਵੈਦਿਕ ਨਾਲ ਸੰਬੰਧਿਤ ਵੱਖ-ਵੱਖ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਦੇ ਬੂਟੇ ਲਗਾ ਕੇ ਜੜ੍ਹੀ ਬੂਟੀ ਦਿਵਸ ਮਨਾਇਆ ਗਿਆ। ਇਸ ਮੌਕੇ ਸਿਸਕ ਸੋਮਨਾਥ ਨੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਯੋਗ ਕਰੋ ਅਤੇ ਤੰਦਰੁਸਤ ਰਹੋ ਅਤੇ ਨਾਲ ਹੀ ਸਾਨੂੰ ਆਯੁਰਵੈਦਿਕ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਅਤੇ ਆਪਣੀ ਸਿਹਤ ਸੰਭਾਲ ਲਈ ਜੜ੍ਹੀ ਬੂਟੀਆਂ ਦੇ ਪੌਦੇ ਲਗਾਉਣੇ ਚਾਹੀਦੇ ਹਨ। ਇਸ ਮੌਕੇ ਸੋਮ ਮਹਾਜਨ, ਸੁਸ਼ੀਲ ਪੁਰੀ, ਸਾਈਂ ਦਾਸ, ਮਾਸਟਰ ਸੁਭਾਸ਼, ਸੁਖਦੇਵ ਸਿੰਘ ਸੂਦ, ਅਗਰਵਾਲ, ਅਸ਼ੋਕ ਕੁਮਾਰ, ਜਯਾ ਸੂਦ, ਮੋਨਾ ਸਿੰਘ, ਸਰਬਜੀਤ, ਰੁਪਿੰਦਰ, ਚਰਨਜੀਤ, ਸ਼੍ਰੈਸਥਾ, ਕੁਸੁਮ ਕਲੋਨਲ ਰਾਜ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਤੇ ਬਾਲ ਕ੍ਰਿਸ਼ਨ ਜੀ ਦੇ ਜਨਮ ਦਿਵਸ ਦੇ ਉੱਤੇ ਪਤੰਜਲੀ ਯੋਗ ਸਮਿਤੀ ਵੱਲੋਂ ਅਸੀਂ ਸਾਰਿਆਂ ਨੇ ਰਲ ਮਿਲ ਕੇ ਅੱਜ ਚਾਰ ਅਗਸਤ ਨੂੰ ਅਹ, ਸਮਾਰੋਹ ਹੁੰਦਾ ਆਪਣੇ ਸਾਡੇ ਜੜੀ ਬੂਟੀਆਂ ਦਾ। ਅਸੀਂ ਸਾਰਿਆਂ ਨੇ ਆਪਣੇ ਆਪਣੇ ਜਿੱਥੇ ਜਿੱਥੇ ਵੀ ਜੜੀ ਬੂਟੀਆਂ ਸੀ, ਉੱਥੋਂ ਲਿਆ ਕੇ ਅਸੀਂ ਆਪਣੇ ਸ਼ਹਿਰ ਦੇ ਵਿੱਚ ਲਾਈਆਂ ਨੇ ਔਰ ਆਪਣੇ ਸ਼ਹਿਰ ਦੇ ਵਾਤਾਵਰਨ ਨੂੰ ਸੁੰਦਰ ਬਣਾਉਣ ਵਾਸਤੇ, ਆਪਣੇ ਸ਼- ਸ਼ਹਿਰ ਦੀ ਤੇ ਸੁਰੱਖਿਆ ਵਾਸਤੇ ਅਸੀਂ ਇਹ ਉਪਰਾਲਾ ਕੀਤਾ ਹੈ। ਤੇ ਅਸੀਂ ਸਾਰੇ ਰਲ ਮਿਲ ਕੇ ਅਸੀਂ ਬਹੁਤ ਸਾਰੇ ਬੂਟੇ ਲਾਏ ਨੇ ਆਪਣੇ ਸ਼ਹਿਰ ਨੂੰ ਸੁੰਦਰ ਔਰ ਸੁਰੱਖਿਅਤ ਬਣਾਉਣ ਵਾਸਤੇ। ਔਰ ਸਾਰਿਆਂ ਨੂੰ ਇਹ ਚਾਹੀਦਾ ਇਸ ਯੋਗ ਦਿਵਸ ਦੇ ਉੱਤੇ ਆਪਣੇ ਅਸੀਂ ਸਾਰੇ ਰਲ ਮਿਲ ਕੇ ਇਹ ਕਾਰ- ਕਾਰਜਕ੍ਰਮ ਕਰੀਏ ਤਾਂ ਕਿ ਸਾਡਾ ਸ਼ਹਿਰ ਵੀ ਔਰ ਸਾਡੀ ਜਿਹੜਾ ਵਾਤਾਵਰਨ ਆ ਉਹਨੂੰ ਸ਼ੁੱਧ ਬਣਾ ਸਕੀਏ, ਕਿਉਂਕਿ ਆਕਸੀਜਨ ਜਿਹੜੀ ਹੈ ਇਹ ਜ਼ਰੂਰ ਚਾਹੀਦੀ ਹੈ ਸਾਨੂੰ। ਅਸੀਂ ਸਾਰੇ ਰਲ ਮਿਲ ਕੇ ਅਸੀਂ ਸਾਰਿਆਂ ਨੂੰ ਨਿਵੇਦਨ ਕਰਨੇ ਆ ਕਿ ਇਸ ਦਿਨ ਸਾਰੇ ਹੀ ਰਲ ਮਿਲ ਕੇ ਕੋਈ ਨਾ ਕੋਈ ਇੱਕ ਦੋ ਬੂਟਾ ਜ਼ਰੂਰ ਲਾਉਣ ਤਾਂ ਕਿ ਸਾਨੂੰ ਇਸ ਵਾਤਾਵਰਨ ਨੂੰ ਸ਼ੁੱਧ ਬਣਾਉਣ ਵਾਸਤੇ ਔਰ ਸਰੀਰ ਔਰ ਨਿਰੋਗ ਕਰਨ ਵਾਸਤੇ ਅਸੀਂ ਇਹ ਉਪਰਾਲਾ ਕਰ ਰਹੇ ਹਾਂ। ਸੋ ਸਵਾਮੀ ਰਾਮਦੇਵ ਜੀ ਔਰ ਸਾਡੇ ਬਾਲ ਕ੍ਰਿਸ਼ਨ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕਿ ਸਾਡੇ ਵਾਸਤੇ ਕੀਤਾ, ਅਸੀਂ ਉਹਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ। ਧੰਨਵਾਦ।
ਅੱਜ ਅ, ਜੜੀ ਬੂਟੀ ਦਿਵਸ ਹੈ। ਚਾਰ ਤਰੀਕ ਨੂੰ ਸਾਡੇ ਧਾਰੀਵਾਲ ਜੋ ਪਤੰਜਲੀ ਯੋਗ ਸਮਿਤੀ ਆ, ਉਹਦੇ ਵੱਲੋਂ ਇਹ ਬੂਟੇ ਲਾ ਕੇ ਤੇ ਮਨਾਇਆ ਜਾ ਰਿਹਾ ਹੈ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਤਕਰੀਬਨ ਕਈ ਪ੍ਰਕਾਰ ਦੇ ਬੂਟੇ, ਜਿਨ੍ਹਾਂ 'ਚ ਫਲਦਾਰ ਬੂਟੇ ਵੀ ਆ ਔਰ ਛਾਂਦਾਰ ਬੂਟੇ ਵੀ ਆ, ਉਹ ਆਪਣੇ ਆਲੇ ਦੁਆਲੇ ਚੌਗਿਰਦੇ ਵਿੱਚ ਲਾਏ ਨੇ। ਔਰ ਜਿਸ ਤਰ੍ਹਾਂ ਸਾਡੇ ਪਤੰਜਲੀ ਦਾ ਯੋਗ ਸਿਸਟਮ ਦਾ ਅਹ ਜੋ ਉਹਨਾਂ ਨੇ ਕਿਹਾ ਮੈਸੇਜ ਸੀਗਾ, ਉਹਦੇ ਮੁਤਾਬਕ ਅਸੀਂ ਸਾਰਿਆਂ ਨੇ ਆਪਣੇ ਇਕੱਠੇ ਹੋ ਕੇ ਇਹ ਪੌਦੇ ਲਾਏ ਨੇ ਤਾਂ ਕਿ ਵਾਤਾਵਰਨ ਸਹੀ ਰਹਿ ਸਕੇ ਔਰ ਜਿੰਨੀ ਵੱਧ ਤੋਂ ਵੱਧ ਆਕਸੀਜਨ ਮਿਲ ਸਕੇ, ਬਿਮਾਰੀਆਂ ਦੂਰ ਹੋ ਸਕਣ। ਜੋ ਇਹ ਪਤੰਜਲੀ ਦਾ ਇਹ ਯੋਗਦਾਨ ਹੈ, ਇਹ ਬਹੁਤ ਵਧੀਆ ਯੋਗਦਾਨ ਹੈ। ਬਾਬਾ ਜੀ ਰਾਮਦੇਵ ਜੀ ਨੇ ਜੋ ਸਵਾਮੀ ਜੀ ਨੇ ਸਾਨੂੰ ਦੱਸਿਆ, ਉਹਦੇ ਮੁਤਾਬਕ ਅਸੀਂ ਸਾਰੇ ਧਾਰੀਵਾਲ ਦੇ ਆਪਣੇ ਸ਼ਹਿਰ ਨੂੰ ਸਾਫ਼ ਸਫਾਈ ਕਰਕੇ ਔਰ ਵਧੀਆ ਬੂਟੇ ਲਾ ਕੇ ਇਹਨੂੰ ਹਰਿਆ ਭਰਿਆ ਬਣਾ ਰਹੇ ਹਾਂ ਜੀ।
ਸਮਾਜ ਸੇਵੀ ਸੰਸਥਾ ਵੱਲੋਂ ਵਾਤਾਵਰਨ ਜਾਂ ਜੜੀ ਬੂਟੀ ਦਿਵਸ ਮਨਾਇਆ ਜਾ ਰਿਹਾ।
ਧੰਨਵਾਦ।
ਇਹ ਸਾਰੇ ਧਾਰੀਵਾਲ ਹਲਕੇ ਦੇ ਪਤਵੰਤੇ ਸੱਜਣਾਂ ਵੱਲੋਂ, ਤਾਂ ਜੋ ਵਧੀਆ ਜਿਹੜਾ ਆ ਵਾਤਾਵਰਨ ਆਲਾ ਦੁਆਲਾ ਜਿਹੜਾ ਸਾਫ ਸੁਥਰਾ ਹੋਏ ਤੇ ਵੱਧ ਤੋਂ ਵੱਧ ਲੋਕਾਂ ਨੂੰ ਆਕਸੀਜਨ ਮ- ਮਿਲੇ, ਤਾਂ ਜੋ ਲੋਕੀ ਜਿਹੜੇ ਆ ਸਵਸਥ ਰਹਿਣ, ਤੰਦਰੁਸਤ ਰਹਿਣ ਤੇ ਆਪਣਾ ਜੀਵਨ ਜਿਹੜਾ, ਆਪਣੀ ਲਾਈਫ ਜਿਹੜੀ ਆ ਵਧੀਆ ਤਰ੍ਹਾਂ ਜਿਹੜੀ ਆ ਬਤੀਤ ਕਰ ਸਕਣ। ਤੇ ਇਹ ਯੋਗਾ ਦਿਵਸ ਨੇ ਵੀ ਬੜਾ ਵੱਡਾ ਉਪਰਾਲਾ ਕੀਤਾ। ਇੱਥੇ ਜਿਹੜੀ ਮਤਲਬ ਕਿ ਵਾ- ਕੋਈ ਪੰਜਾਹ ਤਰ੍ਹਾਂ ਦੇ ਵੱਖ ਵੱਖਰੇ ਫਲਦਾਰ ਬੂਟੇ, ਛਾਂ ਵਾਲੇ ਬੂਟੇ ਲਾਏ ਗਏ ਨੇ, ਤਾਂ ਜੋ ਆਉਣ ਵਾਲੇ ਸਮੇਂ 'ਚ ਅਸੀਂ ਸਾਰੇ ਪ੍ਰਣ ਕਰਦੇ ਹਾਂ ਕਿ ਇਹਨਾਂ ਦੀ ਦੇਖਭਾਲ ਵੀ ਕਰਾਂਗੇ, ਤਾਂ ਜੋ ਇਹ ਲੋਕਾਂ ਨੂੰ ਇਹਦਾ ਬੈਨੀਫਿਟ ਮਿਲ ਸਕੇ। ਧੰਨਵਾਦ, thank you.